ਗੁਰੂ ਤੇਗ ਬਹਾਦਰ ਪਿਤਾ ਜੀ ਸਮਝਾਉਣਾ ਕਰਦੇ ਨੇ ਕਿ ਸੰਸਾਰ ਦੇ ਵਿੱਚ ਕਿਹੋ ਜਿਹਾ ਖੇਲ ਪਰਮੇਸ਼ਰ ਨੇ ਬਣਾਇਆ ਹੈ। ਇਹ ਇੱਕ ਸ਼ਿਵ ਤੇ ਸ਼ਕਤੀ ਦਾ ਖੇਲ ਹੈ, ਸ਼ਿਵ ਜੋਤ, ਸ਼ਕਤੀ ਸ਼ਰੀਰ। ਜਿਵੇਂ ਘਰ ਦੇ ਵਿੱਚ ਫਰਿੱਜ ਹੋਵੇ ਪਰ ਲਾਈਟ ਨਾ ਆਉਂਦੀ ਹੋਵੇ ਤਾਂ ਫਰਿੱਜ ਕਿਸੇ ਕੰਮ ਦਾ ਨਹੀਂ। ਜਿਵੇਂ ਏਸੀ ਹੈ, ਪਿੱਛੋਂ ਲਾਈਟ ਹੀ ਨਾ ਆਉਂਦੀ ਹੋਵੇ ਤਾਂ ਏਸੀ ਵੀ ਕਿਸੇ ਕੰਮ ਦਾ ਨਹੀਂ। ਇਸੇ ਤਰੀਕੇ ਨਾਲ ਸਰੀਰ ਦੇ ਵਿੱਚ ਜਦੋਂ ਤੱਕ ਜੋਤ ਹੈ, ਉਦੋਂ ਤੱਕ ਹੀ ਸੰਸਾਰਿਕ ਵਿਵਹਾਰ ਆਪਾਂ ਕਰ ਸਕਦੇ ਹਾਂ ਤੇ ਸੰਸਾਰ ਵੀ ਸਾਡੀ ਪੁੱਛਗਿੱਛ ਉਦੋਂ ਤੱਕ ਹੀ ਕਰਦਾ ਆ ਜਦੋਂ ਤੱਕ ਸਰੀਰ ਤੇ ਜੋਤ ਦਾ ਖੇਲ ਚੱਲਦਾ ਆ, ਦੋਨਾਂ ਦਾ ਸੁਮੇਲ ਹੈ। ਜਦੋਂ ਜੋਤ ਇਸ ਸਰੀਰ ਦੇ ਵਿੱਚੋਂ ਨਿਕਲ ਜਾਏਗੀ ਤਾਂ ਸਰੀਰ ਕਿਸੇ ਕੰਮ ਦਾ ਨਹੀਂ ਰਹਿ ਜਾਏਗਾ। ਨਾਲ ਨਾਲ ਸਾਨੂੰ ਸਮਝਾਉਣਾ ਕਰਦੇ ਨੇ ਕਿ ਜਿਹੜਾ ਸਮਾਂ ਇੱਕ ਵਾਰੀ ਨਿਕਲ ਗਿਆ, ਤੁਸੀਂ ਉਸ ਸਮੇਂ ਨੂੰ ਹੂਬਹੂ ਮੁੜ ਕੇ ਨਹੀਂ ਜੀ ਸਕਦੇ, ਉਹ ਤੁਹਾਡੇ ਲਈ ਇੱਕ ਸੁਪਨਾ ਹੀ ਬਣ ਜਾਏਗਾ। ਅੱਜ ਦੇ ਦਿਨ ਆਪਾਂ ਜੋ ਵੀ ਕੀਤਾ, ਜੇ ਆਪਾਂ ਚਾਹੀਏ ਕਿ ਕੱਲ੍ਹ ਵੀ ਸੇਮ ਉਹੋ ਜਿਹਾ ਹੀ ਹੋਵੇ ਤਾਂ ਉਹ ਨਹੀਂ ਹੋ ਸਕਦਾ। ਜੋ ਬੀਤ ਗਿਆ ਉਹ ਸੁਪਨਾ ਹੈ। ਪਰ ਗੁਰੂ ਸਾਹਿਬ ਸਮਝਾਉਂਦੇ ਨੇ, ਜੋ ਸਮਾਂ ਚੱਲ ਰਿਹਾ ਹੈ ਤੁਸੀਂ ਉਸ ਸਮੇਂ ਦੇ ਵਿੱਚ ਉਸ ਹਰੀ ਦੇ ਗੁਣ ਜ਼ਰੂਰ ਗਾਓ ਤਾਂ ਜੋ ਤੁਹਾਡਾ ਆਉਣ ਵਾਲਾ ਸਮਾਂ ਹੈ ਉਹ ਸੁਹੇਲਾ ਹੋਵੇ। ਕਹਿੰਦੇ ਨੇ, ਜੀਵਤ ਲਉ ਵਿਵਹਾਰ ਹੈ ਜਗ ਕਉ ਤੁਮ ਜਾਣੋ, ਨਾਨਕ ਹਰ ਗੁਣ ਗਾਏ ਲੈ ਸਭ ਸੁਫਨ ਸਮਾਨੋ।